ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਲੱਗੇ ਸੋਨੇ ਦੀ ਧੁਆਈ ਅਤੇ ਸਾਫ਼ ਸਫਾਈ ਦੀ ਸੇਵਾ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਅਰਦਾਸ ਉਪਰੰਤ ਆਰੰਭ ਕੀਤੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਸੇਵਾ ਭਾਈ ਮਹਿੰਦਰ ਸਿੰਘ ਮੁਖੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਬਰਮਿੰਘਮ ਸਿੰਘ ਨੂੰ ਦਿੱਤੀ ਗਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਗੁੰਬਦਾਂ ਦੇ ਉੱਤੇ ਲੱਗੇ ਸੋਨੇ ਦੀ ਧੁਆਈ ਦੇ ਕਾਰਜ। ਇਸ ਮੌਕੇ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘੁਬੀਰ ਸਿੰਘ ਨੇ ਕਿਹਾ ਹੈਗਾ ਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਗੇ ਸੋਨੇ ਦੀ ਸਾਫ਼ ਸਫਾਈ ਅਤੇ ਸਾਂਭ ਸੰਭਾਲ ਦੇ ਵੱਲ ਵਿਸ਼ੇਸ਼ ਤਵੱਜੋ ਦਿੱਤੀ ਜਾਂਦੀ ਹੈ ਅਤੇ ਸਮੇਂ-ਸਮੇਂ ਇਸ ਦੀ ਧੁਆਈ ਦਾ ਕਾਰਜ ਭਾਈ ਮਹਿੰਦਰ ਸਿੰਘ ਬਰਮਿੰਘਮ ਸਿੰਘ ਵਾਲਿਆਂ ਦੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਹੈਗਾ ਕਿ ਬਾਰਿਸ਼ ਅਤੇ ਪ੍ਰਦੂਸ਼ਣ ਆਦਿ ਕਰਕੇ ਸੋਨੇ ਦੀ ਚਮਕ ਸਮਾਂ ਪਾ ਕੇ ਘਟ ਜਾਂਦੀ ਹੈ, ਜਿਸ ਦੀ ਸਾਫ਼ ਸਫਾਈ ਜ਼ਰੂਰੀ ਹੋ ਜਾਂਦੀ ਹੈ। ਉਹਨਾਂ ਨੇ ਹੋਰ ਕੀ ਕੁਝ ਦੱਸਿਆ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਪਰ ਅਪਾਰ ਬਖਸ਼ਿਸ਼ ਦਾ ਸਦਕਾ ਯੂਕੇ ਬਰਮਿੰਘਮ ਤੋਂ ਸੰਤ ਬਾਬਾ ਮਹਿੰਦਰ ਸਿੰਘ ਜੀ, ਜੋ ਹਰ ਸਾਲ ਸੋਨੇ ਦੀ ਧੁਆਈ ਦੀ ਸੇਵਾ ਲਈ ਆਪਣੇ ਸਾਰੇ ਸੇਵਾਦਾਰ ਲੈ ਕੇ ਉੱਥੋਂ ਉਚੇਚਾ ਤੌਰ ਤੇ ਆਉਂਦੇ ਹੈਗੇ ਨੇ, ਉਹਨਾਂ ਦੀ ਅੱਜ ਸੁ- ਅਹ ਸਿੰਘ ਸਾਹਿਬ ਜੀ, ਵੱਡੇ ਸਿੰਘ ਸਾਹਿਬ ਜੀ, ਗਿਆਨੀ ਰਘਵੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਸੇਵਾ ਦੀ ਸ਼ੁਰੂਆਤ ਕੀਤੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਇਹ ਸੇਵਾ ਆਪ ਆਪਣੇ ਸੇਵਕਾਂ ਕੋਲੋਂ ਕਰਾ ਕੇ ਸਿਰੇ ਚੜ੍ਹਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਚੱਲੇਗੀ?
ਇਹ ਸਤਾਈ ਤਰੀਕ ਤੱਕ ਚੱਲੀ, ਦਸ ਦਿਨ ਦੀ ਸੇਵਾ ਹੈ। ਹਾਂਜੀ, ਨਾਲ ਹੀ ਉਸ ਦੇ ਅੰਦਰ ਸੋਨੇ ਦੇ ਪੱਤਰੇ ਜਿਹੜੇ ਨਵੇਂ ਲਾ- ਲਗਾਣੇ ਹਨ, ਸਿੰਘ ਸਾਹਿਬ ਜੀ ਨੇ ਹੁਣੇ ਦੱਸਿਆ ਸੀ, ਉਹ ਪੱਤਰੇ ਵੀ ਨਵੇਂ ਲਗਾਣੇ ਅੱਜ ਚਾਲੂ ਹੋ ਜਾਣਗੇ। ਇੱਕ ਸਪੈਨ ਪੂਰਾ ਹੋ ਗਿਆ ਸੀ, ਦੂਜਾ ਸਪੈਨ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ ਪੂਰਾ ਕਰ ਲੈਣਗੇ ਉਹ ਉਸ ਸਪੈਨ ਵੀ।
ਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜੋ ਸੱਚਖੰਡ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਹੈ, ਜੋ ਸੋਨੇ ਦੇ ਪੱਤਰੇ ਲੱਗੇ ਹੋਏ ਨੇ, ਉਹਨਾਂ ਦੀ ਧੁਆਈ ਦੀ ਸੇਵਾ ਹਰ ਸਾਲ ਹੀ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਗੁਰੂ ਨਾਨਕ ਨਿਸ਼ਕਾਮ ਜਥਾ ਬਰਮਿੰਘਮ ਯੂਕੇ ਵਾਲੇ ਹਰ ਸਾਲ ਹੀ ਆਪਣੇ ਸਾਥੀਆਂ ਦੇ ਸਮੇਤ ਕੁਦਰਤੀ ਤਰੀਕੇ ਦੇ ਨਾਲ ਅ, ਜੋ ਸੋਨੇ ਦੀ ਧੁਆਈ ਦੀ ਸੇਵਾ ਹੈ ਉਹ ਕਰਦੇ ਨੇ, ਕਿਉਂਕਿ ਪੋਲਿਊਸ਼ਨ ਹਵਾ ਵਿੱਚ ਜ਼ਿਆਦਾ ਹੋਣ ਕਰਕੇ ਬਹੁਤ ਜਲਦੀ ਜੋ ਸੱਚਖੰਡ ਸਾਹਿਬ ਜੀ ਦਾ ਸੋਨਾ ਹੈ ਉਹ ਕਾਲਾ ਪੈ ਜਾਂਦਾ ਹੈ ਔਰ ਬਹੁਤ ਜਲਦੀ ਤਕਰੀਬਨ ਛੇ ਸੱਤ ਮਹੀਨੇ ਦੇ ਬਾਅਦ ਹੀ ਜਿਹੜੀ ਧੁਆਈ ਦੀ ਸੇਵਾ ਹੈ ਉਹ ਕਰਨੀ ਪੈਂਦੀ ਹੈ। ਔਰ ਅੱਜ ਧੁਆਈ ਦੀ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਆਰੰਭ ਕੀਤੀ ਗਈ ਹੈ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜੋ ਸੋਨੇ ਦੇ ਪੱਤਰਿਆਂ ਦੀ ਸੇਵਾ ਹੋ ਰਹੀ ਹੈ, ਨਵੇਂ ਪੱਤਰੇ ਸਾਰੇ ਅੰਦਰ ਲਗਾਏ ਜਾ ਰਹੇ ਨੇ ਵੱਖ-ਵੱਖ ਸਪੈਨਾਂ ਉੱਪਰ ਕੰਮ ਹੋ ਰਿਹਾ। ਇੱਕ ਸਪੈਨ ਦੇ ਪੱਤਰੇ ਅੱਜ ਸਪੈਨ ਦੇ ਉੱਪਰ ਕੱਸਣ ਵਾਸਤੇ ਉਹਨਾਂ ਦੀ ਜਿਹੜੀ ਸੇਵਾ ਹੈ, ਉਹ ਵੀ ਪ੍ਰਾਰੰਭ ਕੀਤੀ ਗਈ ਹੈ। ਸਤਿਗੁਰੂ ਮਿਹਰ ਕਰਨ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਔਰ ਸਮੁੱਚੇ ਟਰਸਟੀ ਸਾਹਿਬਾਨਾਂ ਨੂੰ ਚੜ੍ਹਦੀ ਕਲਾ, ਸਿਹਤਯਾਬੀ ਬਖਸ਼ਿਸ਼ ਕਰਨ ਔਰ ਉਹ ਜੋ ਸੇਵਾਵਾਂ ਪਾਵਨ ਗੁਰੂ ਧਾਮਾਂ ਦੀਆਂ ਕਰ ਰਹੇ ਨੇ, ਇਸੇ ਤਰ੍ਹਾਂ ਹੀ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।